ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਬੜੇ ਚਿਰ ਤੋਂ ਆ ਜਿਹੜੀ ਤੁਸੀਂ ਲੋਕੇਸ਼ਨ ਵੇਖ ਰਹੇ ਨਾ, ਮੇਰੇ ਪਿੰਡ ਝਬੇਲ ਵਾਲੀ ਦੀ ਹੈ। ਬਚਪਨ ਬੀਤਿਆ, ਜਵਾਨੀ ਦੀ ਦਹਿਲੀਜ਼ ਤੇ ਆਏ, ਇਹਨਾਂ ਖੇਤਾਂ ਦੇ ਵਿੱਚ, ਇਹਨਾਂ ਰਾਹਾਂ ਤੇ ਖੇਡਦੇ ਹੋਏ ਜਵਾਨ ਹੋਏ। ਮਾਲਕ ਨੇ ਦੌਲਤ, ਸ਼ੌਹਰਤ, ਨਾਮ ਬਣਾਇਆ, ਪਰ ਕੁਝ ਕਾਰਨਾਂ ਕਰਕੇ ਮੁਕਤਸਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਅੱਜ ਬਚਪਨ ਦੇ ਜਿਗਰੀ ਯਾਰ ਕੇਵਲ ਦੇ ਨਾਲ ਘਰੇ ਆਇਆ, ਸੋਚਿਆ ਇਸ ਪਾਸੇ ਜਿਹਨੂੰ ਅਸੀਂ ਸੇਮ ਨਾਲਾ ਕਹਿੰਦੇ ਆ, ਸਾਡੇ ਪੰਚਾਇਤ ਵਾਲੀ ਪੈਲੀ ਹੈ ਤੇ ਇੱਧਰ ਠਾੜ ਵੀ ਕਹਿ ਦਿੰਦੇ ਆ, ਬਰਾਨ ਵੀ ਕਹਿ ਦਿੰਦੇ ਆ। ਅਕਸਰ ਹੀ ਅਸੀਂ ਸਕੂਨ ਦੇ ਟਾਈਮ ਦੇ ਵਿੱਚ ਆਪਦੀਆਂ ਗੱਲਾਂ ਬਾਤਾਂ, ਹਾਸੇ ਖੇਡੇ ਕਰਨ ਵਾਸਤੇ ਇੱਥੇ ਅਕਸਰ ਆਉਂਦੇ ਹੁੰਦੇ ਸੀ। ਅੱਜ ਆਏ ਕਿਉਂਕਿ ਜਿਹੜਾ ਸਕੂਨ ਇਹ ਤੋਂ ਪਹਿਲਾਂ, ਭਾਵੇਂ ਉਸ ਸਮੇਂ ਪੈਸੇ ਦੀ ਘਾਟ ਸੀ, ਜ਼ਿੰਦਗੀ ਬੜੀ ਸਰਲ ਜੀ ਸੀਗੀ, ਸਿੰਪਲ ਜੀ ਜ਼ਿੰਦਗੀ ਜਿਉਈ ਜਾਂਦੇ ਸੀਗੇ, ਪਰ ਯਾਰ ਉਦੋਂ ਸਕੂਨ ਸੀ। ਅੱਜ ਮਾਲਕ ਦਾ ਦਿੱਤਾ ਸਭ ਕੁਝ ਹੈ, ਨਾਮ ਹੈ, ਸ਼ਹਿਰ ਦੇ ਵਿੱਚ ਘਰ-ਬਾਰ ਹੈ, ਸ਼ਹਿਰ ਦੇ ਵਿੱਚ ਨਾਮ ਬਣ ਗਿਆ, ਬੱਚੇ ਵੱਡੇ ਹੋ ਗਏ, ਬੱਚੇ ਵਿਆਹੇ ਗਏ, ਪਰ ਜਿਹੜਾ ਸਕੂਨ ਯਾਰ ਪਿੰਡ ਦੀਆਂ ਇਹਨਾਂ ਸੂਇਆਂ ਦੇ, ਸੇਮ ਨਾਲਿਆਂ ਦੇ ਪੁਲਾਂ ਤੇ ਬਹਿ ਕੇ ਹਾਸੇ ਠੱਠੇ ਦੀਆਂ ਗੱਲਾਂ ਕਰਕੇ ਮਿਲਦਾ ਸੀ ਨਾ, ਉਹ ਸ਼ਹਿਰ ਦੇ ਵੱਡੇ ਵੱਡੇ ਹੋਟਲਾਂ ਵਿੱਚ, ਰੈਸਟੋਰੈਂਟਾਂ ਦੇ ਵਿੱਚ ਬਹਿ ਕੇ ਉਹ ਨਹੀਂ ਮਿਲਦਾ। ਸੱਚ ਕਹਿਣਾ, ਕਿਉਂਕਿ ਸ਼ਹਿਰ ਦੇ ਵਿੱਚ ਸਿਰਫ ਤੇ ਸਿਰਫ ਪੈਸੇ ਦੀ ਗੱਲ, ਕੰਮ ਦੀ ਗੱਲ ਤੇ ਬਸ ਆਪੋ ਧਾਪੀ ਦੀ ਗੱਲ ਹੈ। ਪਰ ਅੱਜ ਬੜੇ ਚਿਰਾਂ ਤੋਂ ਜਿਹੜਾ ਸਕੂਨ ਆ ਨਾ, ਇਹ ਸਕੂਨ ਜ਼ਿੰਦਗੀ 'ਚ ਕਿਤੇ ਨਹੀਂ ਮਿਲਣਾ, ਕੇਵਲ ਨੇੜੇ ਆ, ਕਿਉਂਕਿ ਇਹ ਸਕੂਨ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਇਹ ਸਕੂਨ ਹੈ ਆਪਣਿਆਂ ਦਾ, ਆਪਣੀ ਮਿੱਟੀ ਦਾ, ਆਪਣੀ ਜਨਮ ਭੋਏ ਦਾ, ਜਿੱਥੇ ਖੇਡੇ, ਜਿੱਥੋਂ ਪੜ੍ਹੇ। ਤੇ ਅੱਜ ਬੜੇ ਚਿਰਾਂ ਤੋਂ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚੋਂ, ਪਰੇਸ਼ਾਨੀਆਂ ਦੇ ਵਿੱਚੋਂ ਟਾਈਮ ਕੱਢ ਕੇ ਬੈਠੇ। ਅੱਜ ਇਹ ਸਕੂਨ ਹੈ ਨਾ ਜਿਹੜਾ, ਇਹਨੂੰ ਮੈਂ ਬਿਆਨ ਨਹੀਂ ਕਰ ਸਕਦਾ। ਤੇ ਤੁਹਾਨੂੰ ਵੀ ਮੈਂ ਕਹਿਣਾ, ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚੋਂ ਟਾਈਮ ਕੱਢੋ ਆਪਣੇ ਲਈ, ਕਿਉਂਕਿ ਅਸੀਂ ਦੌਲਤ ਕਮਾ ਲਾਂਗੇ, ਸ਼ੋਹਰਤ ਕਮਾ ਲਾਂਗੇ, ਕੋਠੀਆਂ, ਕਾਰਾਂ, ਸਭ ਕੁਝ ਹੈ ਵੀ ਤੇ ਮਿਲ ਵੀ ਜਾਊਗਾ, ਪਰ ਸਕੂਨ ਨਹੀਂ ਮਿਲਣਾ। ਜਦੋਂ ਲਾਸਟ ਟਾਈਮ ਤੇ ਨਾ ਹਸਪਤਾਲ ਦੇ ਬੈੱਡ ਤੇ ਪਏ ਹੋਏ ਜਾਂ ਘਰੇ ਮੰਜੇ ਤੇ ਪਏ ਹੋਏ, ਉਦੋਂ ਪਛਤਾਵਾਂਗੇ, ਯਾਰ ਅਸੀਂ ਭੱਜੇ ਫਿਰਦੇ ਰਹੇ ਪੈਸੇ ਖਾਤਰ, ਆਪਣੇ ਅਹੁਦਿਆਂ ਦੀ ਖਾਤਰ, ਸਟੇਟਸ ਦੀ ਖਾਤਰ, ਪਰਿਵਾਰ ਦੀ ਖਾਤਰ, ਪਰ ਸਕੂਨ ਨਹੀਂ ਲੈ ਸਕੇ। ਸਕੂਨ ਮਿਲਦਾ ਟੈਨਸ਼ਨਾਂ ਲਾਹ ਕੇ, ਪਰਮਾਤਮਾ ਦਾ ਨਾਂ ਲੈਣਾ ਤੇ ਯਾਰਾਂ ਦੋ ਦੋਸਤਾਂ ਦੇ ਵਿੱਚ, ਮਿੱਤਰਾਂ ਦੇ ਵਿੱਚ ਬੈਠਣ ਨਾਲ ਜਿਹੜਾ ਸਕੂਨ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ। ਕਿਉਂਕਿ ਜਿਹੜੇ ਬਚਪਨ ਦੇ ਯਾਰ ਹੁੰਦੇ ਆ, ਉਹਨਾਂ ਦੇ ਵਿੱਚ ਨਾ ਪੈਸੇ ਦੀ ਅਹਿਮੀਅਤ ਹੁੰਦੀ ਹੈ, ਨਾ ਕਿਸੇ ਅਹੁਦੇ ਸਟੇਟਸ ਦਾ ਹੁੰਦਾ। ਜੇ ਅਸੀਂ ਨੋਰਮਲ ਜ਼ਿੰਦਗੀ ਦੇ ਵਿੱਚ ਜਾਂਦੇ ਹਾਂ, ਕੋਈ ਸਾਡੇ ਤੋਂ ਵੱਧ ਪੜ੍ਹਿਆ, ਕੋਈ ਸਾਡੇ ਤੋਂ ਵੱਡੇ ਅਹੁਦੇ ਤੇ ਹੈ, ਕੋਈ ਵੱਡੀ ਕੋਠੀ ਦਾ, ਪਰ ਬਚਪਨ ਦੇ ਯਾਰਾਂ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ। ਬਚਪਨ ਦੇ ਵਿੱਚ ਉਹੀ ਨਿੱਕੇ ਹੁੰਦਿਆਂ ਦੀਆਂ ਖੇਡਾਂ, ਹਾਸੇ ਠੱਠੇ ਵਾਲੀਆਂ, ਗੁੱਸੇ, ਲਾਡ, ਪਿਆਰ, ਬਚਪਨ ਦੀਆਂ ਜਿਹੜੀਆਂ ਇੰਨਾ ਅਸੀਂ ਨਾ ਗੁੱਲੀ ਡੰਡਾ ਖੇਡਦੇ ਰਹੇ ਹਾਂ, ਉਹ ਅੱਜ ਯਾਰ ਯਾਦ ਆਉਂਦਾ ਹੈ ਸੱਚੀ। ਉਹ ਪਤਾ ਨਹੀਂ ਕਿਹੜੇ ਕਲਾਕਾਰ ਦਾ ਗੀਤ ਸੀ, ਬਚਪਨ ਉਡਾਰੀ ਮਾਰ ਗਿਆ ਤੇ ਸਾਰਾ ਕੁਝ ਹੀ ਲੈ ਗਿਆ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੇ। ਵੈਸੇ ਮੂਡ ਬਣ ਗਿਆ ਇਹਨਾਂ ਖੁੱਲੇ ਥਾਵਾਂ 'ਚ ਬੈ ਬੈਠਿਆਂ ਦਾ, ਵੀਡੀਓ ਬਣਾਉਣ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੁਣੀਏ ਆਵਾਜ਼।